ਡੇਰਾ ਬੱਲਾਂ ਦੇ ਉੱਤੇ 25 ਕਰੋੜ ਰੁਪਇਆ ਦਿੱਤਾ ਸੀ, ਜਿਹੜੇ ਵਾਪਸ ਲੈ ਗਏ, ਉਹ ਲੋਕ ਅੱਜ ਯਾਦ ਕਰਾ ਰਹੇ। ਤੁਸੀਂ ਲਾਲ ਲਾਈਨ ਲਕੀਰ ਦੀ ਜਿਹੜੀ ਸਕੀਮ ਲੈ ਕੇ ਆਂਦੀ ਸੀ, ਉਹ ਬਹੁਤ ਵਧੀਆ ਸੀ, ਉਹ ਸਾਨੂੰ ਅੱਜ ਯਾਦ ਆ ਰਹੀ ਹੈ। ਇੱਕ ਸ਼ਹਿਰ 'ਚ ਗਿਆ ਤਾਂ ਇੱਕ ਕੁੜੀ ਨੇ ਮੈਨੂੰ ਘੇਰ ਕੇ ਖੜ੍ਹ ਲਈ। ਉਹ ਕਹਿੰਦੀ ਜੀ ਸਾਡਾ ਮੀਟਰ ਕੱਟਿਆ ਹੋਇਆ ਸੀ, ਸਾਡੇ ਘਰ ਲਾਈਟ ਨਹੀਂ ਸੀ ਆ ਰਹੀ, ਤੁਸੀਂ ਸਾਡੇ ਘਰ ਲਾਈਟ ਲੈ ਕੇ ਆਏ ਸੀ। 3 ਮਹੀਨੇ ਦੇ ਵਿੱਚ ਜਿਹੜੇ ਬਹੁਤ ਬੜੇ ਲੋਕਾਂ ਦੇ ਕੰਮ ਹੋਏ ਹੈ, ਉਹਨਾਂ ਨੂੰ ਲੋਕ ਅੱਜ ਮੁੱਖ ਮੰਤਰੀ ਜਿਹੜਾ ਹੁਣ ਹੈ ਇਹਦੇ ਕੰਮਾਂ ਦੇ ਨਾਲ।
ਉਹੀ ਅਸੀਂ ਕੰਪੈਰੀਜ਼ਨ ਕਰਨਾ ਚਾਹ ਰਹੇ ਸੀ।
ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਿਤਿਕਾ ਮਹੇਸ਼ਵਰੀ। ਅਸੀਂ ਜਲੰਧਰ ਪਹੁੰਚੇ ਹਾਂ ਇਹ ਜਾਣਨ ਲਈ ਕਿ ਘਰ ਘਰ ਚੱਲੀ ਗੱਲ, ਕਿ ਚੰਨੀ ਕਰਦਾ ਮਸਲੇ ਹੱਲ। ਇਹੀ ਜਾਣਨ ਲਈ ਅਸੀਂ ਜਲੰਧਰ ਪਹੁੰਚੇ। ਤੁਸੀਂ ਸਮਝ ਗਏ ਹੋਵੋਗੇ ਸਾਡੇ ਅੱਜ ਮਹਿਮਾਨ ਵੀ ਕੌਣ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਡੇ ਮਹਿਮਾਨ ਨੇ। ਸਵਾਗਤ ਹੈ ਚੰਨੀ ਸਾਹਿਬ ਤੁਹਾਡਾ ਬਹੁਤ ਬਹੁਤ।
ਮਿਹਰਬਾਨੀ, ਬਹੁਤ ਧੰਨਵਾਦ ਤੁਹਾਡਾ।
ਇਸ ਚਰਚਾ ਦੇ ਵਿੱਚ Daily Post editor in chief Jagdeep Singh Sandhu ਸਾਡੇ ਨਾਲ ਰਹਿਣਗੇ।
ਵੈਸੇ ਸਲੋਗਨ ਚੇਂਜ ਹੋ ਗਿਆ, ਜਲੰਧਰ ਚੱਲੀ ਗੱਲ, ਚੰਨੀ ਕਰਦਾ ਪੰਜਾਬ ਦੇ ਮਸਲੇ ਹੱਲ। ਸੋ ਸਲੋਗਨ ਜਿਹੜਾ ਪਿਛਲੀ ਵਾਰ ਨਾਲੋਂ ਚੇਂਜ ਹੋ ਗਿਆ ਥੋੜਾ।
ਨਹੀਂ, ਇਹ ਸਲੋਗਨ ਵੀ ਲੋਕਾਂ ਨੇ ਦਿੱਤਾ ਸੀ, ਹੁਣ ਵੀ ਲੋਕ ਹੀ ਦੇ ਰਹੇ ਆ। ਮੈਂ ਆਪਣੇ ਵੱਲੋਂ ਤਾਂ ਕੋਈ ਸਲੋਗਨ ਦਿੱਤਾ ਨਹੀਂ, ਲੇਕਿਨ ਇਹ ਹੈ ਕਿ ਲੋਕਾਂ ਨੂੰ ਜਿਹੜੇ ਸਾਡੇ ਉਸ ਸਮੇਂ ਮੈਂ ਜਦੋਂ ਮੁੱਖ ਮੰਤਰੀ ਰਿਹਾ ਜਿਹੜੇ ਕੰਮ ਕੀਤੇ ਉਹ ਲੋਕਾਂ ਨੂੰ ਪਸੰਦ ਆਏ। ਮੇਰੇ ਕੰਮ ਕਰਨ ਦੀ ਸ਼ੈਲੀ ਅੱਜ ਪਤਾ ਲੱਗ ਰਿਹਾ ਕਿ ਲੋਕਾਂ ਨੂੰ ਪਸੰਦ ਹੈ, ਤੇ ਉਸ ਦੇ ਬਿਨਾਂ ਤੇ ਲੋਕ ਅੱਜ ਮੇਰੇ ਨਾਲ ਉਮੜ ਉਮੜ ਕੇ ਨਾਲ ਲੱਗ ਰਹੇ। ਤੇ ਲੋਕ ਕੋਈ ਕਹਿ ਰਿਹਾ ਤੁਸੀਂ ਮੇਰਾ ਬਿਜਲੀ ਦੇ ਬਿੱਲ ਮਾਫ ਕੀਤੇ ਸੀ, ਕੋਈ ਕਹਿ ਰਿਹਾ ਸਾਡੇ ਪਾਣੀ ਦੇ ਮਾਫ ਹੋਏ ਸੀ। ਪਿੰਡ ਜਾਓ ਕਹਿੰਦੇ ਸਾਡੀ ਜਿਹੜੀ ਪਾਣੀ ਦੀ ਟੈਂਕੀ ਹੈ ਇਹਦਾ 20 ਲੱਖ ਰੁਪਈਆ ਖੜਾ ਸੀ, ਕੋਈ ਕਹਿੰਦਾ 50 ਲੱਖ ਖੜਾ ਸੀ, ਸਾਡਾ ਮਾਫ ਹੋ ਗਿਆ। ਫਿਰ ਅੱਗੇ ਨੂੰ ਆਉਣਾ ਬੰਦ ਹੋ ਗਿਆ। ਗਊਸ਼ਾਲਾ ਵਾਲੇ ਟੈਲੀਫੋਨ ਕਰ ਰਹੇ ਕਿ ਤੁਸੀਂ ਸਾਡੀ ਗਊਸ਼ਾਲਾ ਨੂੰ 5 ਲੱਖ ਰੁਪਇਆ ਦਿੱਤਾ ਸੀ, ਇਹਦੇ ਬਿਜਲੀ ਦਾ ਬਿੱਲ ਮਾਫ ਹੋਇਆ ਸੀ, ਤੇ ਅੱਗੇ ਨੂੰ ਹੁਣ ਸਾਡੀ ਗਊਸ਼ਾਲਾ ਦਾ ਬਿੱਲ ਨਹੀਂ ਆਉਂਦਾ। ਤੇ ਮੈਂ ਇੱਥੇ ਭਗਵਾਨ ਪਰਸ਼ੂਰਾਮ ਜੀ ਨੂੰ 10 ਕਰੋੜ ਰੁਪਇਆ ਦਿੱਤਾ ਸੀ, ਉਹ ਲੋਕ ਯਾਦ ਕਰਾ ਰਹੇ ਹੈ। ਡੇਰਾ ਬੱਲਾਂ ਦੇ ਉੱਤੇ 25 ਕਰੋੜ ਰੁਪਇਆ ਦਿੱਤਾ ਸੀ, ਜਿਹੜੇ ਵਾਪਸ ਲੈ ਗਏ, ਉਹ ਲੋਕ ਅੱਜ ਯਾਦ ਕਰਾ ਰਹੇ ਆ। ਸੋ ਜੋ ਉਸ ਸਮੇਂ ਬਹੁਤ ਬੜੇ ਬੜੇ ਔਰ ਬਹੁਤ ਵਧੀਆ ਕੰਮ ਹੋਏ, ਉਹ ਅੱਜ ਲੋਕਾਂ ਨੂੰ ਯਾਦ ਆ ਰਹੇ। ਮੈਂ ਪਿੰਡ ਜਾਂਦਾ, ਉਹ ਕਹਿੰਦੇ ਜੀ ਤੁਸੀਂ ਲਾਲ ਲਾਈਨ ਲਕੀਰ ਦੀ ਜਿਹੜੀ ਸਕੀਮ ਲੈ ਕੇ ਆਂਦੀ ਸੀ ਉਹ ਬਹੁਤ ਵਧੀਆ ਸੀ, ਉਹ ਸਾਨੂੰ ਅੱਜ ਯਾਦ ਆ ਰਹੀ ਹੈ। ਇੱਕ ਸ਼ਹਿਰ 'ਚ ਗਿਆ ਤਾਂ ਇੱਕ ਕੁੜੀ ਨੇ ਮੈਨੂੰ ਘੇਰ ਕੇ ਖੜ੍ਹ ਲਈ। ਉਹ ਕਹਿੰਦੀ ਜੀ ਸਾਡਾ ਮੀਟਰ ਕੱਟਿਆ ਹੋਇਆ ਸੀ, ਸਾਡੇ ਘਰ ਲਾਈਟ ਨਹੀਂ ਸੀ ਆ ਰਹੀ, ਤੁਸੀਂ ਸਾਡੇ ਘਰ ਲਾਈਟ ਲੈ ਕੇ ਆਏ ਸੀ। ਸੋ ਇਹ ਚੀਜ਼ਾਂ ਜਿਹੜੀਆਂ, ਇੱਕ ਘਰ ਵਿੱਚ ਮੈਂ ਗਰੀਬ ਘਰਾਂ ਦੇ ਵਿੱਚ ਗਿਆ, ਉਹ ਕਹਿੰਦੇ ਜੀ ਸਾਡੇ ਘਰ ਹੈ ਜਿਹੜੇ ਉਹ ਸਰਕਾਰੀ ਜ਼ਮੀਨ ਸੀ, ਉਹ ਤੁਹਾਡੇ ਕਰਕੇ ਸਾਡੇ ਨਾਮ ਹੋ ਗਏ। ਸੋ 3 ਮਹੀਨੇ ਦੇ ਵਿੱਚ ਜਿਹੜੇ ਬਹੁਤ ਬੜੇ ਲੋਕਾਂ ਦੇ ਕੰਮ ਹੋਏ ਹੈ, ਉਹਨਾਂ ਨੂੰ ਲੋਕ ਅੱਜ ਮੁੱਖ ਮੰਤਰੀ ਜਿਹੜਾ ਹੁਣ ਹੈ ਇਹਦੇ ਕੰਮਾਂ ਦੇ ਨਾਲ।
ਉਹੀ ਅਸੀਂ ਕੰਪੈਰੀਜ਼ਨ ਕਰਨਾ ਚਾਹ ਰਹੇ ਸੀ ਕਿ ਤੁਸੀਂ ਲਗਭਗ 5-6 ਮਹੀਨੇ ਰਹੇ CM।
ਮੈਂ 111 ਦਿਨ, ਮਤਲਬ ਸਮਝੋ ਕਿ 4 ਮਹੀਨੇ ਤੋਂ ਵੀ ਘੱਟ, 3.5 ਮਹੀਨੇ।
111 ਦਿਨ, 111 ਦਿਨ ਬਨਾਮ 2 ਸਾਲ ਜਿਹੜੇ ਆ ਸਰਕਾਰ ਦੇ ਹੈ, ਕੀ ਇਹ ਚ ਫਰਕ ਲੱਗਦਾ ਤੁਹਾਨੂੰ ਕਿ ਤੁਸੀਂ ਇਹੋ ਜਿਹਾ ਕੀ ਕੀਤਾ ਜਿਹੜਾ ਇਹ ਨਹੀਂ ਕਰ ਪਾ ਰਹੇ?
ਜਲੰਧਰ ਦੇ ਵਿੱਚ ਤੁਸੀਂ ਚਲੇ ਜਾਓ, ਚੋਰੀਆਂ ਇੰਨੀਆਂ ਹੋ ਰਹੀਆਂ। ਇੱਕ ਮੀਟਿੰਗ 'ਚ ਬੰਦਾ ਕਹਿੰਦਾ ਜੀ ਪਹਿਲਾਂ ਮੇਰੇ ਘਰ ਦੀ ਚੋਰੀ ਹੋ ਗਈ ਸੀ, ਹੁਣ ਮੇਰੀ ਕਾਰ ਚੋਰੀ ਹੋ ਗਈ, ਮੋਟਰਸਾਈਕਲ ਕਹਿੰਦਾ ਮੇਰਾ ਚੱਕਿਆ ਗਿਆ, ਮੈਂ ਤਾਂ ਕੰਗਾਲ ਹੋ ਗਿਆ, ਤੇ ਰੋਕ ਕੋਈ ਨਹੀਂ ਹੈ। ਨਸ਼ਾ ਇੰਨਾ ਜ਼ਿਆਦਾ ਵਿਕ ਰਿਹਾ ਹੈ ਕਿ ਹਰ ਗਲੀ ਘਰ ਦੇ ਵਿੱਚ ਨਸ਼ਾ ਹੋ ਗਿਆ। ਤੇ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੈ ਕਿ ਸੱਟਾ ਇੱਥੇ ਚੱਲਦਾ ਹੈ, ਲੋਟਰੀਆਂ ਦਾ ਕੰਮ ਇੱਥੇ ਚੱਲਦਾ ਹੈ ਤੇ ਸੁਣਵਾਈ ਕੋਈ ਨਹੀਂ ਹੈ ਕਿਸੇ ਦੀ। ਕਿੰਨੇ ਹੀ ਮੇਰੇ ਪਾਸ ਰੋਜ਼ ਕੇਸ ਆਉਂਦੇ ਹੈ ਕਿ ਜੀ ਸਾਡੀ ਚੈਨੀ ਸਨੈਚ ਕਰ ਲਈ, ਸਾਡਾ ਮੋਬਾਈਲ ਚੱਕ ਲੈ ਗਏ, ਫਿਰੌਤੀਆਂ ਦੇ ਟੈਲੀਫੋਨ ਆ ਰਹੇ, ਮੈਨੂੰ ਤੱਕ ਟੈਲੀਫੋਨ ਆ ਗਿਆ ਫਿਰੌਤੀਆਂ ਦਾ। ਇਹ ਪਿਛਲੇ 2 ਸਾਲਾਂ ਦੇ ਵਿੱਚ ਆਹ ਤਰੱਕੀ ਹੋਣੀ ਸੀ। 80,000 ਕਰੋੜ ਦਾ ਕਰਜ਼ਾ ਲੈ ਕੇ ਕਿਸੇ ਪੰਚਾਇਤ ਦੇ ਹੱਥ ਪਰ 5 ਰੁਪਏ ਨਹੀਂ ਰੱਖੇ ਡਿਵੈਲਪਮੈਂਟ ਕਰਾਉਣ ਨੂੰ, ਕਿਸੇ ਵੀ ਮਿਊਨਿਸਪਲ ਕਮੇਟੀ ਦੇ ਹੱਥ ਪਰ 10 ਰੁਪਏ ਨਹੀਂ ਰੱਖੇ ਕਿ ਜੀ ਆਹ ਤੁਸੀਂ ਡਿਵੈਲਪਮੈਂਟ ਦਾ ਕੰਮ ਕਰਾ ਲਓ। ਕੋਈ ਡਿਵੈਲਪਮੈਂਟ ਪੰਜਾਬ 'ਚ ਨਹੀਂ ਹੋਈ, ਕੋਈ ਨਵਾਂ ਪ੍ਰੋਜੈਕਟ ਨਹੀਂ ਆਇਆ, ਫਿਰ 80,000 ਕਰੋੜ ਕਿੱਥੇ ਗਿਆ?
ਔਰ ਡਿਵੈਲਪਮੈਂਟ ਵੀ ਨਹੀਂ ਹੋਈ ਔਰ 85% ਜਿਹੜੀ ਇਨਵੈਸਟਮੈਂਟ ਪੰਜਾਬ 'ਚ ਘਟ ਗਈ ਹੈ ਪਿਛਲੇ 2 ਸਾਲ 'ਚ, ਜੋ ਅੰਕੜੇ ਕਹਿ ਰਹੇ ਸਰਕਾਰੀ ਕਿ 85% ਜਿਹੜਾ ਇਨਵੈਸਟਰ ਹੈ ਉਹ ਦੂਰ ਹੋ ਗਿਆ ਪੰਜਾਬ ਤੋਂ।
ਤੁਸੀਂ ਇਹ ਦੇਖੋ ਕਿ ਜਲੰਧਰ ਦੇ ਵਿੱਚ ਚਮੜੇ ਦਾ ਕਾਰੋਬਾਰ ਜਲੰਧਰ ਦਾ ਮਸ਼ਹੂਰ ਸੀ, ਬੂਟਾ ਮੰਡੀ ਮਸ਼ਹੂਰ ਸੀ, ਤੇ ਅੱਜ ਉੱਥੇ ਕੌਣ ਬੋਲਦੇ ਪਏ ਹੈ? ਪਿੰਡਾਂ ਦੀਆਂ ਹੱਡਾਂ ਰੋੜੀਆਂ ਬੰਦ ਕਰਤੀਆਂ, ਲੇਕਿਨ ਸਪੋਰਟਸ ਇੰਡਸਟਰੀ ਜਲੰਧਰ ਦੀ ਬਹੁਤ ਮਸ਼ਹੂਰ ਸੀ, ਅੱਜ ਉਹ ਬੰਦ ਹੋਣ ਕਤਾਰੇ ਆਈ ਵੀ ਹੈ। ਤੇ ਕਿਸੇ ਤਰ੍ਹਾਂ ਦਾ ਜਲੰਧਰ ਦੇ ਵਿੱਚ ਮੈਂ ਤਾਂ ਹੈਰਾਨ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ, ਚਾਹੇ ਉਹ ਕੋਈ ਪੰਜਾਬ ਦਾ ਪਿੰਡ ਹੈ, ਕਿਸੇ ਨੇ ਰੋਡ ਰੋਲਰ ਨਹੀਂ ਦੇਖਿਆ, ਕਿਸੇ ਨੇ ਲੁੱਕ ਵਾਲੇ ਨਹੀਂ ਦੇਖੇ, ਸੜਕਾਂ ਦੀ ਕੋਈ ਰਿਪੇਅਰ ਹੀ ਨਹੀਂ ਹੋ ਰਹੀ, ਸੜਕਾਂ ਨਵੀਆਂ ਬਣ ਹੀ ਨਹੀਂ ਰਹੀਆਂ।